ਹਾਂਜੀ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel Muktsar dairy farm ਤੇ। ਅੱਜ ਦੀ ਵੀਡੀਓ ਲੈ ਕੇ ਪਹੁੰਚੇ ਹਾਂ ਪਸ਼ੂ ਮੰਡੀ ਮਾਨਸਾ, ਜ਼ਿਲ੍ਹਾ ਵੀ ਦੋਸਤੋ ਮਾਨਸਾ। ਇਹ ਮੰਡੀ ਹਰੇਕ ਸ਼ੁੱਕਰਵਾਰ ਦੇ ਦਿਨ ਲੱਗਦੀ ਆ। ਇਹ ਕੱਲੀਆਂ ਇੱਥੇ ਮੱਝਾਂ ਹੀ ਦੋਸਤੋ ਪਹੁੰਚਦੀਆਂ ਨੇ, ਕੁਛ ਗਿਣਤੀ 'ਚ ਹੀ ਗਾਵਾਂ ਆਉਂਦੀਆਂ ਇਹ ਮੰਡੀ ਤੇ। ਤੁਹਾਨੂੰ ਸਾਰੀ ਮੰਡੀ ਕਵਰ ਕਰਕੇ ਦਿਖਾਵਾਂਗੇ ਤੇ ਵੀਡੀਓ 'ਚ ਵਿਖਾਵਾਂਗੇ ਬਹੁਤ ਚੰਗੀ ਚੰਗੀ ਕੁਆਲਿਟੀ ਦੀਆਂ ਮੋਹਰਾ ਤੇ ਨੀਲੀ ਰਾਵੀ ਦੀਆਂ ਮੱਝਾਂ। ਤੇ ਵੀਡੀਓ ਹੁਣ ਦੋਸਤੋ ਐਂਡ ਤੱਕ ਜਰੂਰ ਦੇਖਿਆ ਜੇ, ਤੇ ਜਿਹੜੇ ਵੀਰ ਆਪਣੇ ਚੈਨਲ ਤੇ ਅੱਜ ਪਹਿਲੀ ਵਾਰੀ ਵੀਡੀਓ ਵੇਖ ਰਹੇ ਹਨ ਤੇ ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰ ਦੇਣ। ਬਹੁਤ ਚੰਗੀ ਕੁਆਲਿਟੀ ਦੋਸਤੋ ਝੋਟੀ ਤੁਹਾਨੂੰ ਦਿਖਾਉਣ ਲੱਗੇ ਆ। ਫੇਸ ਕੁਆਲਿਟੀ ਕਰ ਲਓ, ਸਿੰਗਾਂ ਦੀ ਕੁਆਲਿਟੀ, ਗੋਲ ਰਿੰਗ ਸਿੰਗ ਆ। ਬਾਕੀ ਆਪਾਂ ਬਾਈਆਂ ਤੋਂ ਪਤਾ ਕਰਾਂਗੇ ਸਾਰੀ ਜਾਣਕਾਰੀ ਦੁੱਧ ਬਾਰੇ ਤੇ ਰੇਟ ਬਾਰੇ। ਕੱਦ ਕਾਠ ਵੀ ਦੋਸਤੋ ਬਹੁਤ ਵਧੀਆ। ਥੋੜਾ ਜਿਹਾ ਬੱਚੇ ਦਾ ਕਰਦੀ ਪਈ ਆ। ਤੁਹਾਨੂੰ ਕਰਾਉਣੇ ਆ ਥਣਾਂ ਦਾ ਗੈਪ ਚੈੱਕ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ ਵੀਰੇ। ਨੰਦ ਸਿੰਘ ਆ ਜੀ।
ਠੀਕ ਆ, ਪਿੰਡ ਕਿਹੜਾ ਜੀ?
ਨੰਗਲ ਆ ਜੀ।
ਠੀਕ ਆ, ਜਿਹੜੀ ਝੋਟੀ ਤੋਰੀ ਆ ਸੂਈ ਹੋਈ ਆ ਜੀ?
ਹਾਂਜੀ, ਸੂਈ ਹੋਈ ਹੈ।
ਕਿੰਨੇ ਦਿਨ ਹੋ ਗਏ?
ਇਹਨੂੰ ਸੂਈ ਨੂੰ ਹੋ ਗਏ ਪੰਦਰਾਂ ਵੀਹ ਦਿਨ।
ਪੰਦਰਾਂ ਦਿਨ ਵੀਹ ਦਿਨ ਹੋ ਗਏ। ਤੇ ਬੱਚਾ ਮਗਰ ਕੀ ਹੈ ਜੀ?
ਕੱਟੀ ਹੈ ਜੀ।
ਮਗਰ ਕੱਟੀ ਆ। ਤੇ ਦੁੱਧ ਕਿੰਨਾ ਜੀ?
ਦੁੱਧ ਹੈਗਾ ਦਸ ਕਿਲੋ।
ਦਸ ਕਿਲੋ।
ਹਾਂਜੀ, ਪਹਿਲਾ ਸੂਆ ਜੀ।
ਪਹਿਲਾ ਸੂਆ ਹੀ ਹੈ ਜੀ? ਠੀਕ ਆ, ਮੁੱਲ ਕੀ ਕਰਦੇ ਆਪਾਂ ਇਹਦਾ?
ਮੁੱਲ ਕਰਦੇ ਜੀ ਨੱਬੇ ਹਜ਼ਾਰ।
ਨੱਬੇ ਹਜ਼ਾਰ। ਛੱਡਾਂ ਕਿੰਨੇ ਦੀ?
ਪਚਾਸੀ ਛੱਡ ਦਿਆਂਗੇ ਜੀ।
ਪਚਾਸੀ ਦੀ।
ਹਾਂਜੀ, ਬਾਕੀ ਮਾਨਤਾਨ ਮੌਕੇ ਤੋਂ ਜੀ।
ਬਾਕੀ ਮੌਕੇ ਤੇ ਹੋਰ ਮਾਨ ਸਮਾਨ। ਠੀਕ ਆ, ਨੰਬਰ ਬੋਲ ਦਿਓ ਜੀ।
ਨੰਬਰ ਉਨਾਸੀ ਸੱਤ ਅਠੱਤੀ ਜ਼ੀਰੋ ਤਰਤਾਲੀ ਇਕਾਨਵੇਂ।
ਠੀਕ ਆ, ਠੀਕ ਆ ਜੀ, ਧੰਨਵਾਦ। ਨੀਲੀ ਰਾਵੀ ਦੀ ਦੋਸਤੋ ਤੁਹਾਨੂੰ ਝੋਟੀ ਦਿਖਾਉਣੇ ਆ। ਬਹੁਤ ਵਧੀਆ ਕੁਆਲਿਟੀ ਆ, ਪੂਰੀ ਵਜਨਦਾਰ ਝੋਟੀ ਆ। ਪਿੱਠ ਪੁੜੇ ਦੀ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ। ਬਾਕੀ ਆਪਾਂ ਬਾਈ ਤੋਂ ਲਵਾਂਗੇ ਜਾਣਕਾਰੀ ਰੇਟ ਬਾਰੇ ਤੇ ਕਿੰਨੇ ਦਿਨਾਂ ਦੀ ਕੱਚੀ ਆ, ਕਰਾਂਗੇ ਗੱਲਬਾਤ। ਤੁਹਾਨੂੰ ਕਰਾਉਣੇ ਥਣਾਂ ਦਾ ਗੈਪ ਚੈੱਕ। ਬਾਕੀ ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਜਗਪ੍ਰੀਤ ਸਿੰਘ ਜੀ, ਬੱਤੀਆਣਾ ਜੀ।
ਠੀਕ ਆ, ਪਿੰਡ ਕਿਹੜਾ ਜੀ? ਠੀਕ ਆ, ਵਪਾਰ ਦਾ ਕੰਮ ਹੈ ਜਾਂ ਘਰੋਂ ਵੇਚਣਾ?
ਨਹੀਂ ਘਰੋਂ ਜੀ।
ਘਰੋਂ ਵੇਚਣਾ ਜੀ। ਠੀਕ ਆ।
ਓਏ ਨਾ ਨਾ ਪੁੱਤ ਨਾ।
ਵੀਰ, ਜਿਹੜੀ ਆਪਾਂ ਨੀਲੀ ਰਾਵੀ ਦੀ ਮੱਝ ਤੋਰੀ ਆ, ਸੂਣ ਵਾਲੀ ਆ ਜੀ?
ਹਾਂਜੀ, ਸੂਣ ਵਾਲੀ ਹੈ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹਦਾ ਹਫਤਾ ਰਹਿੰਦਾ ਜੀ, ਹਜੇ ਦਸ ਦਿਨ ਲੈ ਜੂ, ਦੋ ਚਾਰ ਦਿਨ ਵੱਧ ਲੈ ਜੂ।
ਦਸ ਦਿਨ ਲੈ ਜਾਊਗਾ।
ਹਾਂਜੀ, ਇਹਨੇ ਦੂਜਾ ਸੂਆ ਸੂਣਾ ਜੀ।
ਕਿਹੜਾ ਸੂਆ ਸੂਣਾ? ਦੂਜਾ ਸੂਆ, ਠੀਕ ਆ। ਕਿੰਨਾ ਦੁੱਧ ਪਾ ਦੇਗੀ?
ਇਹਨੇ ਪਹਿਲੇ ਸੂਏ ਸਾਢੇ ਦਸ ਲੀਟਰ ਦਿੱਤੇ ਜੀ।
ਠੀਕ ਆ, ਦੋਵਾਂ ਟਾਈਮਾਂ ਦਾ?
ਹਾਂਜੀ, ਦੋਨਾਂ ਟਾਈਮਾਂ ਦਾ।
ਠੀਕ ਆ। ਤੇ ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਇੱਕ ਪੱਚੀ ਜੀ।
ਇੱਕ ਪੱਚੀ। ਛੱਡਾਂ ਕਿੰਨੇ ਦੀ?
ਬਾ ਮਾਨ ਤਾਨ ਜਿਹਾ ਕਰ ਦਾਂਗੇ,
ਹੋ ਜਾਏਗੀ ਪੂਰੇ ਲੱਖ ਦੀ ਘੱਟ?
ਲੱਖ ਦੀ ਕਰ ਦਾਂਗੇ।
ਠੀਕ ਆ। ਨੰਬਰ ਬੋਲ ਦਿਓ ਜੀ ਆਪਣਾ।
ਚੁਰਾਨਵੇਂ ਛੇ ਬੱਤੀ ਜੀ, ਇਕਹੱਤਰ ਸੱਤ ਸੌ ਉਨੱਤੀ।
ਠੀਕ ਆ ਜੀ। ਠੀਕ ਆ ਵੀਰ, ਧੰਨਵਾਦ ਜੀ। ਬਹੁਤ ਚੰਗੀ ਕੁਆਲਿਟੀ ਦੀ ਝੋਟੀ ਦੋਸਤੋ ਦਿਖਾਉਣ ਲੱਗੇ ਆ ਤੁਹਾਨੂੰ। ਬਾਕੀ ਬਾਈਆਂ ਤੋਂ ਆਪਾਂ ਜਾਣਕਾਰੀ ਲਵਾਂਗੇ ਦੁੱਧ ਬਾਰੇ ਤੇ ਰੇਟ ਬਾਰੇ। ਕੁਆਲਿਟੀ ਪੱਖੋਂ ਬਹੁਤ ਵਧੀਆ ਦੋਸਤੋ, ਤੇ ਥਣਾਂ ਦਾ ਗੈਪ ਵੀ ਦੋਸਤੋ ਬਹੁਤ ਵਧੀਆ। ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਅੱਸੀ ਹਜ਼ਾਰ। ਡੇਢ ਮਹੀਨੇ ਦੀ ਬਈ ਤਾਰਾਂ ਨੇ ਦਿੱਤੀ ਆ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਂ ਜੀ?
ਜਗਤਾਰ ਸਿੰਘ ਜੀ।
ਠੀਕ ਆ। ਪਿੰਡ ਕਿਹੜਾ ਜੀ?
ਚੀਮਾ ਜੀ।
ਠੀਕ ਆ। ਜਿਹੜੀ ਝੋਟੀ ਤੋਰੀ ਆ, ਸੂਈ ਹੋਈ ਆ ਜੀ?
ਹਾਂਜੀ।
ਕਿੰਨਾ ਚਿਰ ਹੋ ਗਿਆ?
ਇਹਨੂੰ ਪੌਣੇ ਦੋ ਮਹੀਨੇ ਹੋ ਗਏ ਜੀ।
ਪੌਣੇ ਦੋ ਮਹੀਨੇ ਸੂਈ ਨੂੰ ਹੋ ਗਈ ਆ।
ਹਾਂਜੀ।
ਠੀਕ ਆ। ਬੱਚਾ ਮਗਰ ਕੀ ਹੈ ਜੀ?
ਕੱਟੀ ਜੀ।
ਮਗਰ ਇਹ ਕੱਟੀ। ਤੇ ਦੁੱਧ ਕਿੰਨਾ ਜੀ?
ਦੁੱਧ ਦਸ ਕਿਲੋ ਜੀ।
ਦਸ ਕਿਲੋ।
ਹਾਂਜੀ।
ਤੇ ਮੁੱਲ ਕੀ ਕਰਦੇ ਆਪਾਂ ਇਹਦਾ?
ਮੁੱਲ ਇਹਦਾ ਪਚਾਸੀ ਹਜ਼ਾਰ ਜੀ।
ਪਚਾਸੀ ਆ। ਛੱਡਾਂ ਕਿੰਨੇ ਦੀ?
ਬਸ ਛੋੜ ਕਰ ਦਾਂਗੇ ਜੀ, ਮਾਨਤਾਨ ਕਰ ਦਾਂਗੇ ਇਹਦੇ ਵਿੱਚੋਂ।
ਹੋ ਜਾਏਗੀ ਸੱਤਰ ਹਜ਼ਾਰ ਦੀ?
ਨਹੀਂ, ਸੱਤਰ ਦੀ ਨਹੀਂ ਹੋਣੀ ਬਾਈ।
ਅੱਛਾ, ਠੀਕ ਆ। ਨੰਬਰ ਬੋਲ ਦੇ ਆਪਣਾ।
ਤਿਰਾਸੀ ਛੇ ਸੌ ਇੱਕ ਨੜਿਨਵੇਂ ਜ਼ੀਰੋ ਅਠਾਸੀ।
ਠੀਕ ਆ। ਠੀਕ ਆ। ਅਗਾਂਹ ਗੱਭਣ ਵੀ ਹੈਗੀ ਕਿ ਨਹੀਂ ਜੀ?
ਨਹੀਂ, ਗੱਭਣ ਨਹੀਂ ਹੈਗੀ ਜੀ।
ਨਹੀਂ ਹੈਗੀ।
ਹਾਂਜੀ।
ਠੀਕ ਆ ਜੀ। ਦੋਸਤੋ, ਪਸ਼ੂ ਮੰਡੀ ਮਾਨਸਾ ਚ ਮੱਝ ਬਹੁਤ ਚੰਗੀ ਆਈ ਆ, ਤੇ ਪਾਸੇ ਵੇਖ ਲਓ ਭੀੜ ਮੱਝ ਤੇ ਨਹੀਂ ਜ਼ਿਆਦਾ ਲੈਣ ਵਾਲਿਆਂ ਦੀ, ਦੇਖ ਸਕਦੇ ਹੋ। ਕੱਦ ਕਾਠ ਹੀ ਦੋਸਤੋ ਬਹੁਤ ਵਧੀਆ ਤੇ ਆਰਡਰ ਦਾ ਵੀ ਸਾਈਜ਼ ਬਹੁਤ ਵਧੀਆ। ਕਰਾਂਗੇ ਬਾਈ ਨਾਲ ਆਪਾਂ ਗੱਲਬਾਤ, ਪੁੱਛਾਂਗੇ ਰੇਟ ਕੀ ਕਰਦੇ ਆ, ਕਿੰਨਵਾਂ ਸੂਆ ਸੂਈ ਹੋਈ ਆ। ਮੇਲਾ ਵੇਖ ਲਓ ਦੋਸਤੋ, ਮੱਝ ਨੇ ਲਾ ਲੁੱਟ ਛੱਡਿਆ। ਗੱਲਬਾਤ ਚੱਲਦੀ ਪਈ ਆ।
ਕਰਦੇ ਆਂ ਬਾਈ ਨਾਲ ਆਪਾਂ ਗੱਲਬਾਤ ਤੇ ਮੱਝ ਤੇ ਫਿਰ ਇੱਕ ਵਾਰ ਤੁਹਾਨੂੰ ਨਿਗਾਹ ਬਾਅਦ ਚ ਮਰਵਾਵਾਂਗੇ। ਸਤਿ ਸ੍ਰੀ ਅਕਾਲ ਵੀਰ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਧਰਮਪ੍ਰੀਤ ਸਿੰਘ ਜੀ।
ਠੀਕ ਆ, ਪਿੰਡ ਕਿਹੜਾ ਜੀ?
ਪਿੰਡ ਬਾਈ ਭੰਮੇ ਖੁਰਦ ਜੀ।
ਠੀਕ ਆ, ਨੰਬਰ ਬੋਲ ਦੇ ਆਪਣਾ।
ਸਤਾਨਵੇਂ ਸੱਤ ਸੌ ਛਿਆਨਵੇਂ ਜੀ, ਪੱਚੀ ਤਿੰਨ ਸੌ ਇਕਵੰਜਾ।
ਠੀਕ, ਆਪਣੀ ਘਰ ਦੀ ਮੱਝ ਆ ਜਾਂ ਵਪਾਰ ਦਾ?
ਨਹੀਂ ਬਾਈ, ਰਿਸ਼ਤੇਦਾਰਾਂ ਦੀ ਮੱਝ ਆਪਣੀ ਘਰ ਦੀ ਨਹੀਂ।
ਠੀਕ, ਘਰ ਦੀ ਮੱਝ ਆ।
ਹਾਂ,
ਠੀਕ ਆ, ਤੇ ਕਿਹੜਾ ਸੂਆ ਸੂਈ ਆ ਜੀ?
ਸੂਆ ਬਾਈ ਤੀਜਾ।
ਤੀਜਾ ਸੂਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਸਤਾਈ ਤਰੀਕ ਦੀ ਸੂਈ ਹੈ।
ਸਤਾਈ ਤਰੀਕ ਦੀ। ਬੱਚਾ ਮਗਰ ਕੀ ਆ?
ਕੱਟਾ ਬਾਈ।
ਮਗਰ ਕੱਟਾ। ਠੀਕ ਆ, ਤੇਰੀ ਮੱਝ ਨੇ ਪੂਰਾ ਮੇਲਾ ਲੁੱਟ ਛੱਡਿਆ ਅੱਜ ਮੇਲੇ ਤੇ, ਹਨਾ?
ਉਹ ਤਾਂ ਚਲੋ ਇਹਦੀ ਕਿਸਮਤ।
ਹਾਂ ਠੀਕ ਆ। ਤੇ ਮੁੱਲ ਕੀ ਕੀਤਾ ਆਪਾਂ ਇਹਦਾ?
ਮੁੱਲ ਬਾਈ ਇੱਕ ਚਾਲੀ ਹੈ।
ਇੱਕ ਚਾਲੀ। ਤੇ ਦੁੱਧ ਕਿੰਨਾ ਜੀ ਹੁਣ ਮੌਕੇ ਤੇ?
ਦੁੱਧ ਪੰਦਰਾਂ ਕਿਲੋ ਹੈ।
ਪੰਦਰਾਂ ਕਿਲੋ ਬਿਲਕੁਲ ਤਿਆਰ ਆ।
ਹਾਂਜੀ,
ਠੀਕ ਆ, ਤੇ ਛੱਡਣੀ ਕਿੰਨੇ ਦੀ ਆ?
ਇੱਕ ਪੈਂਤੀ ਦੀ ਹਾਂ ਨਹੀਂ
ਇੱਕ ਪੈਂਤੀ ਦੀ। ਤੇ ਲੱਗੀ ਕਿੰਨੇ ਜਾਂਦੇ ਆ?
ਲੱਗੀ ਤਾਂ ਉਹ ਤਾਂ ਪਰਦੇ 'ਚ ਹੀ ਲੱਗਦਾ ਜਿਹੜਾ ਕੁਛ ਲੱਗਦਾ।
ਅੱਛਾ, ਨੇੜੇ ਆ ਕੰਮ ਕਿ ਨਹੀਂ ਅਜੇ?
ਨਹੀਂ, ਕੰਮ ਨੇੜੇ ਤਾਂ ਹਜੇ ਬਣਨਾ ਨਹੀਂ ਮੈਨੂੰ ਲੱਗਦਾ।
ਅੱਛਾ ਠੀਕ ਆ।
ਹਾਂ,
ਦੋਸਤੋ, ਮੱਝ ਤੇ ਤੁਹਾਨੂੰ ਨਿਗਾਹ ਮਰਵਾ ਦਈਏ। ਤੀਜਾ ਸੂਆ ਸੂਈ ਹੋਈ ਆ, ਬੱਚਾ ਮਗਰ ਕਰ ਲਓ ਚੈੱਕ।
ਇੱਕ ਮਿੰਟ ਬਾਈ,
ਸਤਾਈ ਤਰੀਕ ਦੀ ਸੂਈ ਹੋਈ ਆ ਤੇ ਕੱਲਾ ਕੱਲਾ ਥਣ ਗਿੱਥੀ ਚ ਆ ਪੂਰਾ।
ਹੋਇਆ ਨਹੀਂ ਹਲੇ। ਆ ਮਾੜੀ ਤੋਰ ਦੀ।
ਤੋਰ ਦੇ ਵੀਰ ਮਾੜੀ। ਘਰ ਦੀ ਮੱਝ ਆ ਦੋਸਤੋ। ਬਾਈਆਂ ਦਾ ਇੱਕ ਚਾਲੀ ਮੁੱਲ ਆ ਤੇ ਇੱਕ ਪੈਂਤੀ ਦੀ ਦੇਣੀ ਆ ਤੇ ਮੁੱਲ ਲੱਗੀ ਜਾਂਦਾ ਦੋਸਤੋ। ਕੁਆਲਿਟੀ ਪੱਖੋਂ ਇੱਕ ਨੰਬਰ ਮੱਝ ਆ ਤੇ ਮੱਝ ਦੇ ਉੱਤੇ ਕਰਾਂ ਖੜ ਖੜ ਸਾਰੇ ਹੀ ਦੇਖਦੇ ਆ, ਤੁਹਾਨੂੰ ਮਰਾਉਣੇ ਨਿਗਾਹ। ਇੱਧਰ ਵੇਖੋ, ਇਹ ਸਾਰੇ ਮੱਝ ਦੇ ਨਿਗਾਹ ਮਾਰਨ ਵਾਲੇ ਆ ਵੀਰ। ਸੌਦਾ ਹੋ ਚੁੱਕਿਆ ਮੱਝ ਦਾ ਦੋਸਤੋ।